ਸੋ ਆਹ ਮੈਨੂੰ ਚਿੱਠੀ ਆਈ ਆ। ਇਹ ਚਿੱਠੀ ਮੈਨੂੰ ਕਿਉਂ ਆਈ ਆ, ਮੈਂ ਤੁਹਾਨੂੰ ਕਾਰਨ ਦੱਸਣ ਜਾ ਰਿਹਾ। ਸੋ ਯੂਕੇ ਦੇ ਵਿੱਚ ਕੀ ਹੁੰਦਾ ਵੀ ਬਹੁਤ ਸਾਰੀਆਂ ਵੋਟਾਂ ਪੈਂਦੀਆਂ ਨੇ। ਜਿਵੇਂ ਹੁਣ ਪਿੱਛੇ ਜੇ ਆਪਾਂ ਪ੍ਰਧਾਨ ਮੰਤਰੀ ਚੁਣ ਕੇ ਹਟੇ ਹਾਂ, ਉਹਦੀਆਂ ਵੋਟਾਂ ਵੀ ਤੁਸੀਂ ਵਾਇਆ ਪੋਸਟ ਯਾਨੀ ਕਿ ਚਿੱਠੀ ਰਾਹੀਂ ਪਾ ਸਕਦੇ ਆ, ਜੇ ਤੁਸੀਂ ਵੋਟ ਪਾਣ ਨਹੀਂ ਜਾ ਸਕਦੇ, ਹਨਾ। ਸੋ ਸਿਮਿਲਰਲੀ ਇਹ ਜਿਹੜੀ ਵੋਟ ਆ ਉਹ ਮੈਂ ਚਿੱਠੀ ਰਾਹੀਂ ਪਾ ਰਿਹਾ। ਪਰ ਇਹ ਯੂਨੀਅਨ ਜੁਆਇਨ ਕੀਤੀ ਹੋਈ ਆ ਮੈਂ। ਯੂਨੀਅਨਸ ਹੁੰਦੀਆਂ ਨੇ, ਮਤਲਬ ਹਰ ਇੱਕ ਕਿੱਤੇ ਦੇ ਵਿੱਚ, ਹਰ ਇੱਕ ਬਿਜ਼ਨਸ ਦੇ ਵਿੱਚ, ਹਰ ਇੱਕ ਸੈਕਟਰ ਦੇ ਵਿੱਚ ਯੂਨੀਅਨਸ ਹੁੰਦੀਆਂ ਨੇ। ਹੁਣ ਜੇ ਤੁਸੀਂ ਹੈਲਥ ਕੇਅਰ ਸੈਕਟਰ 'ਚ ਕੰਮ ਕਰਦੇ ਹੋ ਤਾਂ ਉੱਥੇ ਹੈਲਥ ਕੇਅਰ ਦੀਆਂ ਯੂਨੀਅਨਸ ਹੁੰਦੀਆਂ ਨੇ, ਕੰਸਟਰਕਸ਼ਨ ਕਰਦੇ ਹੋ ਕੰਸਟਰਕਸ਼ਨ ਵਾਲੀਆਂ ਹੁੰਦੀਆਂ ਨੇ। ਕੋਈ ਵੀ ਕਿੱਤਾ ਹੋਵੇ, ਹਰ ਤਰ੍ਹਾਂ ਦੀ ਕਿੱਤੇ ਦੇ ਵਿੱਚ ਯੂਨੀਅਨਸ ਹੁੰਦੀਆਂ ਨੇ ਜਿਹੜੀਆਂ ਕਿ ਉੱਥੇ ਦੇ ਕੰਮ ਕਰਨ ਵਾਲੇ ਲੋਕਾਂ ਨੂੰ, ਜੌਬ ਕਰਨ ਵਾਲੇ ਲੋਕਾਂ ਨੂੰ ਪ੍ਰੋਟੈਕਟ ਕਰਦੀਆਂ ਨੇ। ਹੁਣ ਉਹਨਾਂ ਯੂਨੀਅਨਸ ਦੇ ਪ੍ਰਧਾਨ ਚੁਣੇ ਜਾਂਦੇ ਆ, ਸੈਕਟਰੀ ਚੁਣੇ ਜਾਂਦੇ ਆ ਹਰੇਕ ਸਾਲ ਜਾਂ ਦੋ ਸਾਲ ਜਾਂ ਤਿੰਨ ਸਾਲ ਬਾਅਦ। ਸੋ ਐਵੇਂ ਹੀ ਮੇਰੀ ਯੂਨੀਅਨ ਆ ਯੂਨੀਸਨ, ਜਿਹੜੀ ਮੈਂ ਕਦੇ ਮੈਂ ਖੁਦ ਵੀ ਜਦੋਂ ਐਜ਼ ਅ ਕੇਅਰ ਵਰਕਰ ਕੰਮ ਕਰਦਾ ਹੁੰਦਾ ਸੀ, ਮੈਂ ਯੂਨੀਅਨ ਇਹ ਜੁਆਇਨ ਕੀਤੀ ਸੀ, ਜਿਹਦਾ ਮੈਨੂੰ ਬਹੁਤ ਫਾਇਦਾ ਹੋਇਆ ਸੀਗਾ। ਤੇ ਸਟਿਲ ਮੈਂ ਜੌਬ ਚਾਹੇ ਨਹੀਂ ਕਰਦਾ ਕਿੰਨੇ ਟਾਈਮ ਤੋਂ, ਪਰ ਮੈਂ ਯੂਨੀਅਨ ਰੱਖੀ ਹੋਈ ਆ। ਹਜੇ ਵੀ ਮੈਂ ਫੀਸ ਭਰਦਾ ਯੂਨੀਅਨ ਦੀ, ਜਿਹੜੀ ਮੈਂਬਰਸ਼ਿਪ ਫੀਸ ਹੁੰਦੀ ਆ ਬਹੁਤ ਮਾਮੂਲੀ ਜਿਹੀ ਹੁੰਦੀ ਆ, ਬਟ ਮੈਂ ਭਰਦਾ ਹਜੇ ਵੀ, ਕਿਉਂਕਿ ਮੈਨੂੰ ਯੂਨੀਅਨ ਨਾਲ ਪਿਆਰ ਆ। ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਸੀਗਾ ਜਦੋਂ ਉਸ ਟਾਈਮ ਦੌਰਾਨ ਮੈਂ ਜੌਬ ਕਰਦਾ ਸੀਗਾ। ਉਹ ਮੈਂ ਤੁਹਾਨੂੰ ਕਹਾਣੀ ਕਿਸੇ ਦਿਨ ਫੇਰ ਸ਼ੇਅਰ ਕਰੂੰਗਾ, ਬਹੁਤ ਜ਼ਿਆਦਾ ਘੈਂਟ ਕਹਾਣੀ ਆ ਉਹ, ਵੀ ਮੈਂ ਕਿਉਂ ਹਜੇ ਤੱਕ ਉਹਨਾਂ ਨੂੰ ਪੇ ਕਰੀ ਜਾਂਦਾ ਤੇ ਹਜੇ ਤੱਕ ਕਿਉਂ ਯੂਨੀਅਨ ਦੇ ਨਾਲ ਆ। ਸੋ ਉਹਨਾਂ ਦਾ ਹੀ ਹੁਣ ਜਿਹੜੇ ਇਲੈਕਸ਼ਨ ਨੇ, ਹਨਾ, ਜਨਰਲ ਸੈਕਟਰੀ ਦੇ ਇਲੈਕਸ਼ਨ ਨੇ ਦੋ ਹਜ਼ਾਰ ਪੱਚੀ ਦੇ, ਤੇ ਉਹਦੇ ਵਾਸਤੇ ਵੋਟ ਪਾਉਣ ਲਈ ਉਹਨਾਂ ਨੇ ਮੈਨੂੰ ਇਹ ਪੂਰਾ ਪੈਂਫਲੇਟ ਜਿਹਾ ਭੇਜਿਆ ਹੋਇਆ ਆਹ, ਵੀ ਇਹਦੀ ਸਾਰੀ ਜਾਣਕਾਰੀ ਲਿਖੀ ਆ ਤੇ ਖਾਲੀ ਚਿੱਠੀ ਦਿੱਤੀ ਆ ਇਹ। ਇਹਦੇ ਤੇ ਸਾਰਾ ਕੁਝ ਇਹਨਾਂ ਦਾ ਆਲਰੇਡੀ ਪੇਡ ਹੁੰਦਾ। ਬਸ ਚਿੱਠੀ ਦੇ ਵਿੱਚ ਮੈਂ ਜਿਹੜੇ ਬੰਦਿਆਂ ਦੇ ਨਾਮ ਨੇ ਕੈਂਡੀਡੇਟਾਂ ਦੇ, ਉਹਦੇ ਤੇ ਮੋਹਰ ਲਾ ਕੇ, ਹਨਾ, ਮੋਹਰ ਨਹੀਂ ਲਾਣੀ ਹੁੰਦੀ, ਮਤਲਬ ਕਾਟੀ ਮਾਰਨੀ ਹੁੰਦੀ ਆ ਉਹਦੇ ਤੇ, ਜਿਹਨੂੰ ਸਿਲੈਕਟ ਕਰਨਾ ਉਹਦੇ ਤੇ ਕਾਟੀ ਮਾਰਨੀ ਹੁੰਦੀ ਆ। ਦੇਖੋ ਕਿੰਨੀ ਘੈਂਟ ਹੈ, ਅਜੀਬ ਗੱਲ ਆ, ਹਨਾ। ਸੋ ਉਹਦੇ ਤੇ ਕਾਟੀ ਮਾਰ ਕੇ ਵਿੱਚ ਪਾ ਕੇ ਚਿੱਠੀ ਦੇ, ਠੀਕ ਹੈ, ਥੁੱਕ ਲਾ ਕੇ, ਥੁੱਕ ਲਾ ਲਓ ਚਾਹੇ ਪਾਣੀ ਲਾ ਲਓ, ਤੇ ਇਹਨੂੰ ਬੰਦ ਕਰਕੇ, ਇਹਦੇ ਤੇ ਚੇੜ ਜਿਹਾ ਹੁੰਦਾ ਲੱਗਿਆ ਮੈਨੂੰ, ਥੁੱਕ ਲਾ ਕੇ ਬੰਦ ਕਰ ਲਓ। ਫਿਰ ਇਹਨੂੰ ਚਿੱਠੀ ਵਾਲੇ ਡੱਬੇ 'ਚ ਪਾ ਦੇਣੀ ਤੇ ਆਪੇ ਇਹ ਉਹਨਾਂ ਕੋਲੇ ਪਹੁੰਚ ਜੂਗੀ, ਤੇ ਉਹ ਪਹੁੰਚ ਜੂਗੀ ਤੇ ਖੋਲ ਕੇ ਕਾਊਂਟ ਕਰਕੇ ਮੇਰਾ ਵੋਟ ਉੱਥੇ ਮੰਨ ਲਿਆ ਜਾਊਗਾ। ਸੋ ਇਦਾਂ ਦਾ ਤਰੀਕਾ ਹੈ। ਸੋ ਸ਼ਾਇਦ ਤੁਹਾਨੂੰ ਕਿਸੇ ਨੇ ਨਹੀਂ ਦੱਸੀ ਹੋਊਗੀ ਇਹ ਚੀਜ਼ ਵੀ ਯੂਕੇ 'ਚ ਇਦਾਂ ਵੋਟਾਂ ਵੀ ਪੈਂਦੀਆਂ ਨੇ, ਯੂਨੀਅਨਾਂ ਵੀ ਹੁੰਦੀਆਂ ਨੇ, ਹਨਾ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ, ਬੈਠੇ ਬਿਠਾਏ ਗੱਲ ਆਈ ਸੀਗੀ। ਅਕਸਰ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਆਮ ਜਿਹੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਮੈਂ ਵੀਡੀਓਜ਼ ਪਾ ਨਹੀਂ ਪਾਉਂਦਾ ਇੰਨਾ ਯਾਰ, ਕਿਉਂਕਿ ਤੁਸੀਂ ਮੇਰੀਆਂ ਨਾਰਮਲ ਵੀਡੀਓਜ਼ ਹੀ ਦੇਖਦੇ ਹੁੰਦੇ ਆ ਵੀ ਜਦ ਦੇਖੋ ਇਹ ਰੂਲਾਂ ਬਾਰੇ ਦੱਸਦਾ ਰਹਿੰਦਾ ਕਦੇ ਇਹ ਉਹ। ਸੋ ਕਦੇ ਮੈਂ ਘਰੇਲੂ ਜੇ ਜਾਂ ਆਮ ਜਿਹੀਆਂ ਚੀਜ਼ਾਂ ਜਾਂ ਨਾਰਮਲ ਆਪਣੀ ਲਾਈਫ ਜੀ ਸ਼ੇਅਰ ਕਰਦਾ ਨਹੀਂ ਹੈਗਾ ਖਾਸ ਤੌਰ ਤੇ, ਪਰ ਕਦੇ ਕਦੇ ਮੈਨੂੰ ਲੱਗਦਾ ਚਲੋ ਕਰ ਦੇਣੀ ਚਾਹੀਦੀ ਹੈ ਕੋਈ ਗੱਲ ਜਿਹੜੀ ਮਤਲਬ ਤੁਹਾਡੇ ਫਾਇਦੇ ਦੀ ਹੋਵੇ, ਹਨਾ। ਤੇ ਹਾਂ, ਕਹਾਣੀ ਆਪਣੀ ਰਹਿ ਗਈ, ਉਹ ਕਿਸੇ ਹੋਰ ਵੀਡੀਓ 'ਚ ਸਾਂਝੀ ਕਰੂੰਗਾ।